ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚਾਟੀਵਿੰਡ, ਤਹਿਸੀਲ ਤੇ ਜ਼ਿਲ੍ਹਾ ਅੰਮ੍ਰਿਤਸਰ,
ਜੇ ਮੈਂ ਤੇਲ ਜਿਹਾ ਦਿੱਤਾ ਹੋਵੇ ਕਿਸੇ ਨੇ ਬਾਅਦ ਚ
ਜਿੰਦੇ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 3 ਗਾਵਾਂ ਦਿਖਾਉਣੀਆਂ, ਤਿੰਨੇ ਸੂਈਆਂ ਸਵਾਈਆਂ। ਸੂਈਆਂ ਦੀ ਆਪਣੀ ਇੱਥੇ ਆ ਕੇ 2 ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ, ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਾ ਲਿਆ ਕਰੋ, ਪਰ ਤਸੱਲੀ ਆਪਣੀ ਜ਼ਰੂਰ ਕਰਕੇ ਖੜਿਆ ਕਰੋ ਜੀ। ਜੋ ਵੀ ਆ ਇੱਥੋਂ ਹੀ ਵੇਖ ਚਾਖ ਕੇ ਲਿਆ ਕਰੋ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਸਭ ਕਿਰਪਾ ਮਾਲਕ ਦੀ ਵੀਰ ਜੀ।
ਚਲੋ ਕਿਰਪਾ ਚਾਹੀਦੀ ਜੇ। ਤੇ ਨਾਮ ਦੱਸ ਦਿਓ ਇੱਕ।
ਨਾਮ ਵੀ ਜੀ ਮੇਰਾ ਜਿੰਦਾ ਜੀ, ਫੋਨ ਨੰਬਰ ਹੈਗਾ 9914460394। ਐਡਰੈਸ ਹੈਗਾ ਆਪਣਾ ਸ਼ਹਿਰ ਅੰਮ੍ਰਿਤਸਰ ਤੇ ਜ਼ਿਲ੍ਹਾ ਵੀ ਅੰਮ੍ਰਿਤਸਰ, ਪੁਰਾਣੇ ਤਰਨਤਾਰਨ ਤੋਂ ਵੀ ਜੀ ਪਿੰਡ ਪੈਂਦਾ, ਰੋਡ ਤੇ ਆਪਣਾ ਗਰਵਾਲੀ ਵੀ ਪੈਂਦਾ ਨਾਲ ਹੀ, ਤੇ 2 ਕਿਲੋਮੀਟਰ ਤੇ ਆਪਣਾ ਚਾਟੀਵਿੰਡ ਪੈਂਦਾ।
ਇਕੱਠੇ ਜਿਹੇ ਹੀ ਆ ਗਏ ਦੋਵੇਂ ਪਿੰਡ ਹਨਾ।
ਹਾਂਜੀ, ਲਾਗੇ ਲਾਗੇ ਹੈ ਜੀ।
ਠੀਕ ਹੈ। ਤੇ ਅੱਜ 3 ਗਾਵਾਂ ਜੇ, ਤਿੰਨੇ ਸੂਈਆਂ, ਛੋਟੇ ਭਾਅ ਅੱਜ।
ਆਪਣੇ ਕੋਲ 3000 ਰੁਪਏ ਜੀ, ਤਿੰਨੇ ਸੂਈਆਂ ਜੀ, ਨਿੱਕੇ ਨਿੱਕੇ ਜੀ।
ਠੀਕ ਹੈ।
ਜਿਹੜੇ ਦੇਣੇ ਆ ਉਹ ਗੱਲ ਕਰਨੀ ਹੈ, ਜ਼ਿਆਦੀ ਗੱਲ ਨਹੀਂ ਕਰਨੀ ਵੀ 25 ਮੰਗਣਾ 20 ਦੀ ਦੇਣੀ, ਦੇਣੇ ਜਿਹ 'ਚੋਂ 100-100 ਰੁਪਈਆ ਛੋਟ ਵਾਲੇ ਕੰਮ ਕਰਨਾ ਆਪਾਂ।
ਅੱਛਾ ਠੀਕ ਹੈ।
ਹਾਂਜੀ,
ਚਲੋ ਤੇ ਆ ਜਿਹੜੀ ਪਹਿਲੇ ਨੰਬਰ ਤੇ ਹੀ ਆ ਇਹਦੇ ਕੋਲ।
ਇਹਦੇ ਕੋਲ ਯਾਰ ਜੀ ਦੁੱਧ ਜਿੱਡਾ ਲੇਵਾ ਲੂਆ ਵਾ, ਦੁੱਧ ਕਹਿ ਨੂੰ 11 ਵੀ ਕਹਿ ਦਈਏ, 10 ਵੀ ਕਹਿ ਦਈਏ, ਜਿਹੜਾ ਲੀਟਰ ਵਾਲਾ ਦੁੱਧ ਇੱਥੇ ਦੋ ਟਾਈਮ ਮਿਣਿਆ ਜਾਣਾ ਨਾ ਹਰਪ੍ਰੀਤ ਜੀ, ਦੁੱਧ 8 ਕਿਲੋ।
ਹਾਂਜੀ ਹਾਂਜੀ ਹਾਂਜੀ, ਠੀਕ ਹੈ।
ਹਾਂਜੀ, ਦੁੱਧ 8 ਕਿਲੋ ਖੁੱਲਾ ਡੁੱਲਾ ਹੋਊਗਾ, ਠੰਡੀ ਸੀਲ ਹੋਊਗੀ।
ਚਲੋ ਖੋਲੋ ਫਿਰ ਤੋਰ ਦੋ। 8 ਕਿੱਲੋ ਦੁੱਧ ਜਿਹੜਾ ਕਹਿੰਦੇ ਵੀ ਹੈਗਾ ਇਹਦੇ ਕੋਲ।
ਹਾਂਜੀ ਚਲੋ ਠੰਡੀ ਠੁੱਡੀ ਹਰਪ੍ਰੀਤ ਜੀ ਕੋਈ ਉਹੀ ਗੱਲ ਨਹੀਂ, ਐ ਨੋਕ ਵਾਲੇ ਥਣ ਲੱਗੇ।
ਠੀਕ ਹੈ ਜੀ, ਲੈ ਜਾਓ ਜੀ। ਕਿੰਨਾ ਜੀ ਵੀਰ ਜੀ ਇਹਦਾ ਮੁੱਲ?
ਇਹ ਹਰਪ੍ਰੀਤ ਜੀ ਆਪਾਂ ਹਾਂ ਨਾ 21,000 ਦੀ ਵੱਛੀ ਦੇਣੀ, 21,000 ਦੀ।
ਹਾਂਜੀ, 21,000 ਦੀ।
ਹਾਂਜੀ, ਮੌਕੇ ਤੇ ਛੋਟ 'ਚ ਆਪਾਂ ਮਾੜਾ ਮੋਟ ਹੋਣਾ, ਕੋਈ ਜ਼ਿਆਦਾ ਨਹੀਂ ਹੋਣਾ ਮੇਰੇ।
ਬਾਕੀ ਚਲੋ ਛੋਟ ਮੌਕੇ ਤੇ ਹੋ ਜੇ। ਤੇ ਆਹ ਜਿਹੜੀ ਗਾਂ ਗਾ।
ਇਹ ਹਰਪ੍ਰੀਤ ਜੀ ਆਪਾਂ ਸਵੇਰੇ ਚੋ ਕੇ ਲਿਆਂਦੀ ਹੈ, ਕੋਈ 8 ਵਜੇ ਦੀ ਚਵਾਈ ਆ, ਦੁੱਧ ਇਹਦੇ ਕੋਲ ਹੋਊਗਾ 7 ਕਿਲੋ, ਠੰਡਾ ਜਿਹੜਾ ਪਾਣੀ ਵਾਲਾ ਹੋਊ।
ਅੱਛਾ ਜੀ, ਅੱਛਾ ਜੀ।
ਆ ਵੀ ਦੋ ਟਾਈਮ ਚੋ ਕੇ ਤਸੱਲੀ ਕਰਕੇ ਖੜੇ।
ਤੇ ਥਣ ਥੁਣ ਓਕੇ ਜੇ ਪੂਰੇ?
ਥਣ ਵੀ ਜੀ ਹੱਥ ਲਾਉਣ ਦੀ ਲੋੜ ਨਹੀਂ ਆ, ਪਰ ਅਗਲਾ ਆਪਣੀ ਤਸੱਲੀ ਕਰਕੇ ਖੜੇ।
ਤਸੱਲੀ ਕਰਕੇ ਖੜੋ ਹਨਾ, ਕੋਈ ਵੀ ਜਿੰਨੇ ਵੀ ਖੜਨ।
ਹਾਂਜੀ, ਕੋਈ ਛੱਟਾ ਡੋਕਲ ਕੋਈ ਨਹੀਂ।
ਠੀਕ ਹੈ ਜੀ,
ਇਹ ਕਾਲੀ ਜਰਸੀ ਆ ਗਈ ਜੀ, ਇਹਨੂੰ ਨੱਥ ਪਾਈ ਹਰਪ੍ਰੀਤ ਜੀ, ਤਾਜ ਕਰਦੀ ਆ, ਵੱਢ ਕੇ ਸੁੱਟੀ।
ਠੀਕ ਹੈ ਜੀ।
ਹਾਂਜੀ,
ਅੱਜ ਲੈ ਆਓ ਜੀ।
ਯਾਰ ਤੁਸੀਂ ਦੂਜੀ ਬੈਠੀ ਵੱਛੀ।
ਲੈ ਜਾਓ।
ਨਿਗਾਹ ਵਾਲੇ ਆ ਗਏ।
ਥਣ ਦੇਖ ਸਕਦੇ ਇਹਦੇ ਲਾਗੇ ਤੋਂ।
ਠੰਡੀ ਹਰਪ੍ਰੀਤ ਜੀ, ਕੋਈ ਗੱਲਬਾਤ ਨਹੀਂ, ਠੰਡੀ ਸੀ ਨਾ, ਬਾਕੀ ਚਵਾ ਕੇ ਦਿਆਂਗੇ ਦੋ ਟਾਈਮ।
ਉਤਰਾ ਕਈ ਵਾਰੀ ਪਸ਼ੂ ਡਰ ਜਾਂਦਾ ਆ।
ਹਾਂਜੀ, ਅਜੇ ਆਈ ਹਰਪ੍ਰੀਤ ਜੀ।
ਠੀਕ ਆ। ਤੇ ਇਹਦਾ?
ਇਹ ਜੈਸ ਨੂੰ ਆਪਾਂ 17,000 ਦੀ ਵੱਛੀ ਦਾ।
ਅੱਛਾ, 17,000 ਦੀ।
ਹਾਂਜੀ।
ਠੀਕ ਹੈ ਜੀ। ਤੇ
ਇਹ ਹਰਪ੍ਰੀਤ ਜੀ ਆਪਾਂ ਗਾਂ ਦੇਣੀ ਆ ਬਰੀਡ ਤੌਰ ਤੇ, ਦੁੱਧ ਤੌਰ ਤੇ ਨਹੀਂ, ਜਿੱਡੀ ਵੱਛੀ ਦੀ ਬਰੀਡ ਹੈ।
ਠੀਕ, ਹਾਂਜੀ।
ਜਿਹਨੇ ਵੱਛੀ ਲੈ ਕੇ 4 ਸਾਲ ਸਾਂਭ ਕੇ ਪਾਲਣੀ, ਉਹਦੇ ਵਾਸਤੇ ਆ।
ਅੱਛਾ ਜੀ।
ਦੁੱਧ ਦਾ ਹਾਜ਼ਰ 3 ਕਿਲੋ ਆ, ਇੱਕੇ ਟਾਈਮ ਚ ਉਹਨੇ।
ਅੱਛਾ ਜੀ।
ਹਾਂਜੀ।
ਤੋਰੋ ਹਾਂ ਫਿਰ। ਥਣ ਪੂਰੇ ਜੀ ਉਤਰਾ?
ਮੈਂ ਨਾ ਹਰਪ੍ਰੀਤ ਜੀ ਇੱਥੇ ਪਾਸ ਕਰਕੇ ਖੜੇ, ਸ਼ਾਮ ਨੂੰ ਆਵੇ ਆਪਣੀ ਚੋ ਕੇ ਲੈ ਜੇ।
ਠੀਕ ਹੈ ਜੀ। ਬਾਕੀ ਆ ਇਹਦਾ ਵੀ ਚਿਹਰਾ ਇੱਕ ਵਾਰੀ ਦੇਖ ਸਕਦੇ ਜੀ।
ਬਰੀਡ ਚੰਗੀ ਆ ਹਰਪ੍ਰੀਤ ਜੀ, ਬਰੀਡ ਕਰਕੇ ਵੱਛੀ ਦੇਣੀ, ਕੋਈ ਦੁੱਧ ਦੇਣਾ ਆ ਕੇ 3 ਕਿਲੋ ਦੁੱਧ ਆ ਆਪਦੀ, ਦੋ ਟਾਈਮ ਇੱਕੇ ਟਾਈਮ ਚੋਨੇ ਆਣ ਕੇ ਆਪਣੀ ਚੋ ਕੇ ਤਸੱਲੀ ਕਰਕੇ ਥਣ ਪਾਸ ਕਰਕੇ ਖੜੇ ਜਿਹਨੇ ਕਰਨੀ।
ਹਾਂਜੀ। ਚਲੋ ਲੈ ਜਾ ਫਿਰ।
ਹਾਂਜੀ।
ਤੇ ਆਹ ਥਣ ਇਹਦੇ ਦੇਖ ਸਕਦੇ ਆ। ਤੇ ਕਿੰਨਾ ਫਿਰ ਮੁੱਲ ਇਹਦਾ?
ਇਹਦਾ 100 ਰੁਪਿਆ ਛੋੜ ਹੀ ਕਰਨੀ, 15,000 ਦੀ ਦੇਣੀ।
ਅੱਛਾ, 15,000 ਦੀ।
ਹਾਂਜੀ।
ਠੀਕ ਹੈ। ਤੇ ਠੀਕ ਹੈ, ਹੋਰ ਕੁਝ ਕਹਿਣਾ ਫਿਰ?
ਬਸ ਵੀਰ ਜੀ, ਸੂਈਆਂ ਵਾ, ਚੋ ਕੇ ਖੜੇ ਆਪਦੀ, ਇੱਥੋਂ ਦੀ ਗਾਰੰਟੀ ਜੇ, ਕਿਸੇ ਦੇ ਘਰ ਦੀ ਕੋਈ ਨਹੀਂ ਜੀ।
ਹਾਂਜੀ। ਠੀਕ ਹੈ।
ਹਾਂਜੀ, ਹਰ ਵੀਡੀਓ ਚ ਆਖੀਦਾ ਆਪਣੀ ਤਸੱਲੀ ਕਰਕੇ ਖੜੋ।
ਜੋ ਵੀ ਇੱਥੋਂ ਕੋਈ ਵੇਚ ਆ ਕੇ ਲੈ ਜਾਣਾ।
ਹਾਂਜੀ ਹਾਂਜੀ, ਮੁੜ ਕੇ ਜੋ ਕਿਸੇ ਨੂੰ ਫੋਨ ਲਾਉਣ ਨਾਲੋਂ ਹਰਪ੍ਰੀਤ ਜੀ ਆਪਣੀ ਤਸੱਲੀ ਕਰਕੇ ਖੜੋ, ਇੱਥੇ ਦੋ ਟਾਈਮ ਚੋ ਕੇ ਖੜੋ, ਰਹਿਣ ਦੀ ਸਾਰੀਆਂ ਸੁਵਿਧਾ ਹੈਗੀਆਂ, ਆਵੇ ਬੰਦਾ ਜਿਹਨੇ ਰਹਿਣਾ ਉਹ ਰਹਿ ਲਊ, ਜਿਹਨੇ ਚੋਣੀ ਉਹ ਚੋ ਲਊ, ਆਪਦੀ ਦੋ ਟਾਈਮ ਚੋ ਕੇ ਤਸੱਲੀ ਕਰੇ।
ਹਾਂਜੀ। ਠੀਕ ਹੈ ਜੀ।
ਹਾਂਜੀ ਹਾਂਜੀ, ਸਾਡੇ ਘਰ ਦੀ ਗਰੰਟੀ ਆ ਹਰਪ੍ਰੀਤ ਜੀ, ਸਾਡੇ ਘਰ ਦੀ ਗਰੰਟੀ ਹੈ, ਇੱਥੇ ਆਪਣੀ ਤਸੱਲੀ ਨਾਲ ਦੋ ਟਾਈਮ ਚਵਾ ਕੇ ਦਾਂਗੇ, ਕਿਸੇ ਦੇ ਘਰ ਦੀ ਨਹੀਂ ਗਰੰਟੀ ਸਾਨੂੰ, ਜਿਹੜਾ ਪਾਲੂਗਾ ਚੋਲੂਗਾ।
ਜਿਸ ਤਰ੍ਹਾਂ ਕਿ ਵੀਰ ਜੀ ਉਹਨਾਂ ਨੇ ਕਿਹਾ ਹੈ, ਆਪਣੀ ਇੱਥੇ ਤਸੱਲੀ ਕਰਕੇ ਖੜੋ। ਬਾਕੀ ਅਸੀਂ ਵੀ ਨਹੀਂ ਕਦੇ ਹਾਂਜੀ। ਅੱਛਾ। ਠੀਕ ਹੈ ਜੀ। ਠੀਕ ਹੈ ਜੀ।